ਮੈਂ ਅਰਜੰਤ ਸਿੰਘ ਸੰਧੂ ਐਸਐਚਓ ਕਾਣਾ ਚਾਗੀਵੰਡ ਜ਼ਿਲ੍ਹਾ ਅਮਰਸਰ ਦੇ ਹਾਜ਼ਰੀ ਵੱਲੋਂ ਕਾਣਾ ਚਾਗੀਵੰਡ ਦੀ ਤਰਫੋਂ ਪਿੰਡ ਚੱਪਾ ਜਣਾਵਾ ਉਹ ਮੈਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉਸੇ ਗੰਗਾ ਮੁਕਤ ਤੇ ਕ੍ਰਾਈਮ ਮੁਕਤ ਕਰਨ ਵਾਸਤੇ ਆਪਣੀ ਬੋਧ ਲਿਆਵਾ ਮੈਂ ਆਪਣਾ ਸਾਰਾ ਫੋਕਸ ਜਣਾਵਾ ਉਹ ਇਸ ਪਿੰਡ ਦੇ ਦਿਨਾਵਾ ਇਸ ਕਰਕੇ ਮੈਂ ਤੁਹਾਨੂੰ ਐ ਵਾਰਨਿੰਗ ਦੇਣ ਵਾਸਤੇ ਆਇਆਵਾ ਹੌਟਾ ਸ਼ਕਤੀ ਦੇ ਨਾਲ ਗਵਰਨਮੈਂਟ ਜਿਹੜੀ ਆ ਉਹ ਜੋਧ ਨਸ਼ਿਆਂ ਦੇ ਵਿਰੁੱਧ ਤੇ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਆ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਆ ਮੇਰੀ ਤੁਹਾਨੂੰ ਬਹੁਤ ਹੀ ਸਖਤ ਲੱਗ ਜਾਂਦੇ ਵਿੱਚ ਸੁਤਕਾਉਣੀਆਂ ਕਿ ਇਸ ਪਿੰਡ ਦੇ ਵਿੱਚ ਨਾਮ ਨਸ਼ਾ ਵੇਚਣ ਦੇਣਾ ਵਾ ਨਾ ਨਸ਼ਾ ਦੇਣ ਵਾਲਾ ਰਹਿਣ ਦੇਣਾ ਵਾ ਤੇ ਨਾ ਹੀ ਨਸ਼ਾ ਦੇਣ ਵਾਲੇ ਦਾ ਕੋ ਪਰਿਵਾਰ ਇਸ ਪਿੰਡ ਤੇ ਰਹੇ ਤੇਰਾ ਵਾ ਕਛਾ ਵੇਚਣ ਵਾਲੇ ਦਾ ਘਰ ਜਿਹੜਾ ਵਾ ਉਹ 15 ਸਾਲਾਂ ਦੇ ਵਿੱਚ ਵਿੱਚ ਤੈਲਿਸ਼ ਨੈਸਟ ਕੀਤਾ ਜਾਊਗਾ ਤੇ ਕੋਦੋ ਪਰਿਵਾਰ ਜਿਹੜਾ ਵਾ ਸਾਰਾ ਦੇਸ਼ ਤੇ ਜਾਇਆ ਜਾਊਗਾ ਤੇ ਚਾਹੋ ਕਛਾ ਵੇਚਣਾ ਬੰਦ ਕਰ ਦੇਣ ਤੇ ਜਾ ਇਹ ਪਿੰਡ ਛੱਡ ਕੇ ਤੋਂ ਚਲੇ ਜਾਣ ਇਹ ਪਿੰਡ ਮੈਂ ਐਸਐਸਓ ਚਾਪੀਨਟ ਆਪਣੀ ਫੌਜ ਆਪਣੀ ਨਿਗਰਾਨੀ ਚ ਲਿਆਵਾ ਪੰਜਾਬ ਸਰਕਾਰ ਦੀਆਂ ਤਾਂ ਦੱਸ ਦੇ ਜਿਹੜੇ ਜਿਹੜੇ ਨਕਸ਼ਾ ਤਸਕਰ ਜਾਂ ਕ੍ਰਾਈਮ ਕਰਨ ਵਾਲੇ ਚੋਰ ਲਕੀਰੇ ਉਨਾਉਂ ਮੇਰੀ ਗ੍ਰਸਤ ਲਖਾਂ ਦੇ ਵਿੱਚ ਚੇਤਾਵਨੀ ਆ ਕਿ ਜੇ ਜਾਂ ਹੁਕੂਮਤਾਂ ਦੇ ਸ਼ਾਮਲ ਹੋ ਕੇ ਤੇ ਨਸ਼ਾ ਵੇਚਣ ਜਾਂ ਕ੍ਰਾਈਮ ਦੀਆਂ ਗਤੀਵਿਧੀਆਂ ਬੰਦ ਕਰਕੇ ਆਪਣੀ ਨੇਕ ਕਮਾਈ ਵਾਲੇ ਧਿਆਨ ਦੇਣਾ ਸ਼ੁਰੂ ਕਰ ਦੇਣ ਤਾਂ ਕੀ ਮੈਂ ਸਿਵਲ ਦੇ ਵਿੱਚ ਪੈਸ ਬਦਲ ਕੇ ਆਪਣੇ ਮੁਲਾਜ਼ਮ ਤੁਹਾਡੇ ਪਿੰਡ 'ਚ ਲਾਦੇ ਆ ਜਿਹੜਾ ਨਸ਼ਾ ਲੈਂਦਾ ਵੇਚਦਾ ਕ੍ਰਾਈਮ ਕਰਦਾ ਚੋਰੀ ਕਰਦਾ ਮੇਰੇ ਕਾਬੂ ਆ ਗਿਆ ਕਦਾ ਪਰਿਵਾਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਾ ਜਿੰਦ ਜਾਊਗਾ ਤੇ ਘਰ ਉਹਦਾ ਜਿਹੜਾ ਵਾ ਸਾਰਾ ਟੈਸਟ ਟੈਸਟ ਕੀਤਾ ਜਾਊਗਾ 15 ਦਿਨ ਪੂਰੀ ਪ੍ਰੋਫੈਸ਼ਰੀਆ ਮੇਰੀ ਇਸ ਫਿਟ ਦੇ ਹੋਊਗੀ ਉਸ ਤੋਂ ਬਾਅਦ ਰੈਗੂਲਰ ਮੇਰੇ ਮੁਲਾਕਨ ਨੂੰ ਸੇਵਾ ਜਿੱਥੇ ਲੈਣਗੇ ਇਸ ਤੋਂ ਬਾਅਦ ਅਗਦੀ ਸੂਚਨਾ ਤੋਂ ਬਾਅਦ ਜੇ ਕਿਸੇ ਕ੍ਰਿਮੀਨਲ ਵਿਅਕਤੀ ਵੱਲੋਂ ਜਾਂ ਨਸ਼ਾ ਤਸਕਰ ਵੱਲੋਂ ਹਿੰਮਤ ਕੀਤੀ ਗਈ ਕਿ ਮੈਂ ਨਸ਼ਾ ਵੇਚਣਾ ਹੈ ਜਾਂ ਮੈਂ ਕ੍ਰਾਈਮ ਕਰਦਾ ਹੈ ਕੋ ਆਪਣਿਆਂ ਤੇ ਆਪਣੇ ਪਰਿਵਾਰ ਦੀ ਭਲਾਈ ਤੇ ਭਲਾਈ ਸੋਚ ਕੇ ਕੰਮ ਕਰੇ। ਮੇਰੀ ਇਹ ਵਾਰਨਿੰਗ ਹੈ ਤੁਹਾਨੂੰ ਐ ਅੱਜ ਦੀ ਸੂਚਨਾ ਤੋਂ ਬਾਅਦ ਮੈਨੂੰ ਕੋਈ ਸ਼ਿਕਾਇਤ ਆਈ ਤੇ ਉਹ ਆਪਣਾ ਭਲਾ ਭਲਾ ਜਿਹੜਾ ਸੋਚ ਕੇ ਕੰਮ ਕਰੇ ਵੀ ਮੈਂ ਆਪਣੇ ਘਰ-ਬਾਰ ਤੇ ਆਪਣੇ ਪਿੰਡ ਤੋਂ ਨਿਕਲਦਾਵਾ ਪਰਿਵਾਰ ਸੁਨੇਤ ਫੇਰ ਉਹ ਕੰਮ ਕਰੇ। ਨੋਟ ਕਰ ਲਿਓ ਇਹ ਸਾਰੇ ਜਿਹੜੇ ਸੁਣਦੇ ਆ ਮੇਰੇ ਕੋਲ ਨਾਮ ਹੀ ਆਇਆ ਤਿੰਨਾਂ ਬੰਦਿਆਂ ਦੇ ਕਿਹੜੇ-ਕਿਹੜੇ ਨਾਮ ਆ हां एक मित्र ਨਾਂ ਦਾ ਕੋ ਬੰਦਾ ਵਾ ਫੋਰ ਕਿਡਾ ਹੀਰਾ ਇੱਕ ਲੇਡੀ ਆ ਮੰਜੂ ਬਾਲਾ ਇੱਕ ਮੰਜੂ ਬਾਲਾ ਕੋ ਲੇਡੀ ਆ ਇਹਨਾਂ ਤਿੰਨਾਂ ਦੇ ਵਿਰੁੱਧ ਤੇ ਮੈਂ ਕਾਰਵਾਈ ਕਰ ਲਈ ਬਿਲਕੁਲ ਪਲਾਨ ਬਣਾ ਲਿਆ ਵਾ ਇਹ ਤਿੰਨਾਂ ਨੂੰ ਤੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਜਿਹੜਾ ਵਾ ਉਹ ਪਰਿਵਾਰ ਸਮੇਤ ਤੇ ਘਰ ਸਮੇਤ ਜਿਹੜਾ ਵਾ ਉਹ ਸਬਕ ਸਿੱਖਾਇਆ ਜਾਊਗਾ ਧੰਨਵਾਦ